ਆਉਣੇ ਦੀ ਫੋਟੋ ਖਿਚਾਣੀ ਹੈ। ਲਓ ਜੀ ਵਿੱਚ।
ਆਓ ਬਈ, ਇੱਧਰ ਆਓ ਗੋਰੀ। ਲਓ। ਇੱਕ ਮਿੰਟ। ਇਹ ਘਰ ਜਾ ਕੇ ਠੀਕ ਹੋ ਜਾਊਗਾ ਜੀ, ਇਹਨਾਂ ਵਿੱਚ ਪੌਦਿਆਂ।
ਅਸੀਂ ਅਸੀਂ ਯੋਗਾ ਹੀ ਪਹਿਲਾਂ ਇਹਨਾਂ ਦਾ ਪਹਿਲਾਂ।
ਆਜੋ, ਇੱਧਰ ਆਜੋ। ਹਲੋ ਪ੍ਰਧਾਨ ਜੀ, ਆਜੋ। ਨਾ ਨਾ, ਲੋ। ਚਲੋ ਆਓ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਅੱਜ ਅੰਤਰਰਾਸ਼ਟਰੀ ਯੋਗ ਦਿਵਸ ਦੇ ਉੱਤੇ ਸ਼੍ਰੀ ਸਨਾਤਨ ਧਰਮ ਮਹਾਂਵੀਰ ਦਲ ਸਮਾਣਾ ਵੱਲੋਂ ਤੇ ਬਾਬਾ ਹਦਰ ਸ਼ੇਖ ਸੇਵਾ ਦਲ ਸਮਾਣਾ ਵੱਲੋਂ ਸਾਂਝੇ ਤੌਰ ਤੇ ਜਿੰਨੇ ਵੀ ਆਪਣੇ ਸਮਾਣੇ ਦੇ ਵਿੱਚ ਯੋਗਾ ਕੈਂਪ ਲੱਗ ਰਹੇ ਨੇ, ਜਿਵੇਂ ਕਿ ਗੋਪਾਲ ਭਵਨ ਦੇ ਵਿੱਚ, ਪਬਲਿਕ ਸਕੂਲ ਦੇ ਵਿੱਚ ਤੇ ਹੁਣ ਨਵੀਂ ਗਊਸ਼ਾਲਾ ਦੇ ਵਿੱਚ ਅਸੀਂ ਪਹੁੰਚੇ ਹਾਂ। ਤਾਂ ਇਸ ਸੰਸਥਾ ਵੱਲੋਂ ਜਿਵੇਂ ਆਪਾਂ ਯੋਗਾ ਆਪਣੇ ਸਰੀਰ ਨੂੰ ਸਵਸਥ ਰੱਖਣ ਦੇ ਲਈ ਯੋਗਾ ਕਰ ਰਹੇ ਹਾਂ, ਉਸੇ ਤਰ੍ਹਾਂ ਵਾਤਾਵਰਣ ਨੂੰ ਵੀ ਸਵੱਛ ਰੱਖਣ ਦੇ ਲਈ ਆਪਾਂ ਨੂੰ ਪੇੜ ਪੌਦੇ ਲਗਾਉਣ ਦੀ ਬਹੁਤ ਜ਼ਰੂਰਤ ਹੈ। ਉਸੇ ਉਪਰਾਲੇ ਦੇ ਤਹਿਤ ਅੱਜ ਸਾਰੀ ਸੰਗਤ ਨੂੰ ਤੁਲਸੀ ਦੇ ਪੌਦੇ ਸੰਸਥਾ ਵੱਲੋਂ ਵੰਡੇ ਗਏ ਨੇ, ਤਾਂ ਕਿ ਆਪਾਂ ਵਾਤਾਵਰਣ ਨੂੰ ਸ਼ੁੱਧ ਰੱਖਣ ਦੇ ਵਿੱਚ ਆਪਣਾ ਯੋਗਦਾਨ ਪਾ ਸਕੀਏ। ਧੰਨਵਾਦ।
ਕਿੰਨੇ ਬੂਟੇ ਵੰਡੇ ਨੇ ਜੀ ਅੱਜ?
ਹੁਣ ਤੱਕ ਸੰਸਥਾ ਵੱਲੋਂ ਸੱਤ ਸੌ ਬੂਟਾ ਬਟਿਆ ਵੰਡਿਆ ਜਾ ਚੁੱਕਿਆ ਹੈ।
ਅੱਜ ਕਿੰਨੇ ਵੰਡੇ ਨੇ?
ਅੱਜ ਤਿੰਨ ਸੌ ਤੁਲਸੀ ਦੇ ਬੂਟੇ ਵੰਡੇ ਜਾ ਚੁੱਕੇ ਨੇ।